ਵੇਰੋ ਠੀਕ ਹੈ ਲੈ ਜੋ ਲੈ ਜੋ ਬੇਟਾ ਧਿਆਨ ਨਾਲ ਜਾਇਓ ਕੋਈ ਕਿਸੇ ਕੋਈ ਨਾ ਜਾਵੇ ਇਹ ਆਪਣੇ ਟਾਈਮ ਦਾ ਨਾ ਹਲੋ ਆਂਦੀ ਹੈ ਇਹ ਸੋ ਚੀ ਗਿਵ ਇਟ ਇੰਪੋਰਟੈਂਟ ਆਂਦੀ ਠੀਕ ਹੈ ਬੇਟਾ ਠੀਕ ਹੈ ਠੀਕ ਹੈ ਇਹਨਾਂ ਨੂੰ ਲੋਗ ਲੀ ਨਾ ਕਿਤਾਬ ਨਹੀਂ ਬਣਿਆ ਤਾਂ ਸਾਲ ਦਾ ਸਰ ਸਾਲ ਦਾ ਤਾਂ ਚਾਹੀਦਾ ਹਾਂ ਇੱਕ ਤਾਂ ਬਣਾ ਦਿੰਦੇ ਨੇ ਚਲੋ ਇਹਨਾਂ ਨੂੰ ਕਰ ਲਈਏ ਪਹਿਲਾਂ ਫੋਟੋ ਖਿੱਚ ਲਓ ਜੀ ਫਿਰ ਆਪਾਂ ਉਸਰ ਉੱਪਰ ਦੀ ਸਾਈਡ ਤੇ ਆ। ਥੋੜਾ ਕੀ ਕਰੀ। ਹੱਗੇ ਦਾ ਅਲੋਗ ਬਸ ਬਸ। ਇਹ ਆਪਣੇ ਟਾਈਮ ਦਾ ਨਾ ਹਾਂਜੀ ਇਹ ਵੀ ਟਿੰਗੂ ਅੱਜ ਠੀਕ ਹੈ ਬੜਾ ਠੀਕ ਹੈ ਇਹ ਤਾਂ ਨਹੀਂ ਬਣਿਆ ਦਾ ਸਾਲ ਦਾ ਸਰ ਸਾਲ ਦਾ ਤਾਂ ਜਾਣੀ ਚਾਹੀਦਾ ਹਾਂ ਇੱਕਦਮ ਬਣਾ ਦਿੰਦੇ ਨੇ ਚਲੋ ਇਹਨਾਂ ਨੂੰ ਕਰ ਲੀਆ ਪਹਿਲਾਂ ਫੋਟੋ ਖਿੱਚ ਲਓ ਜੀ ਫਿਰ ਆਪਾਂ ਅਗੂ ਸਰ ਉੱਪਰ ਡਿਸਾਈਡ ਕਰੀਏ ਥੋੜਾ ਅੱਗੇ ਲੁਗੋ ਅੱਗੇ ਲੁਗੋ ਬਸ ਬਸ ਇਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ ਉੱਥੋਂ ਦਾ ਵੀਜ਼ਾ ਲਵਾ ਦਿੱਤਾ ਜਾਵੇ ਤੇ ਇਹ ਉਸ ਚਾਂਸੇ 'ਚ ਆ ਗਏ ਇਹਨਾਂ ਨੇ ਕਿਹਾ ਵੀ ਠੀਕ ਹੈ ਉਹਨੇ ਕਿਹਾ ਕੁਝ ਪੈਸੇ ਲੱਗਣਗੇ ਇਹ ਤੁਸੀਂ ਸਾਨੂੰ ਵੀਜ਼ਾ ਲਵਾ ਦਿਓ। ਸੋ ਜਿਹੜੇ 6 ਜਣੇ ਘੁੰਮਣ ਆਏ ਸੀ ਉਹਨਾਂ ਚੋਂ 4 ਜਣੇ ਆ ਉਹਨਾਂ ਨੇ ਕਿਹਾ ਅੰਮ੍ਰਿਤਸਰ ਵੀਜ਼ਾ ਲੱਗ ਗਿਆ। ਇਹ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ ਉੱਥੇ ਆ ਕੇ ਇਹ ਚਾਰ শ্রীলੰਕਨ ਨੈਸ਼ਨਲਸ ਜਿਹੜੇ ਆਏ ਇਹਦੇ ਚੋਂ ਇੱਕ ਨਿਲੂ ਚਿਤਨ ਹੈ। ਇੱਕ ਉਹਨਾਂ ਦੇ ਹੈਗੇ ਜੋਹਨ, ਕਾਰਬੀਕਾ, ਲਲਤ ਰੇਂਕਾ, ਕਨਿਸ਼ਕਾ, ਉਸਮਰਧਨ ਇਹ ਸਾਰੇ ਉੱਥੇ ਡੱਲੀ ਸੀਗੇ ਇਹ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਥੇ ਡੱਲੀ ਮਿਲਿਆ ਸੀ ਸੋ ਜਦੋਂ ਇਹ ਚਾਰ ਲੋਕ ਇੱਥੇ ਆ ਗਏ ਤਾਂ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਤੁਹਾਡਾ ਵੀਜ਼ਾ ਲੱਗ ਗਿਆ ਤੁਸੀਂ ਸਾਡੇ ਨਾਲ ਚੱਲੋ ਤੁਝੇ ਉੱਥੇ ਹੀ ਰਹਿ ਕੇ ਹੋਟਲ ਚ ਉਹ ਇੱਥੇ ਇਥੋਂ ਨਾਲ ਲੈ ਕੇ ਚਾਂਸੇ ਦਾ ਕਿ ਵੀਜ਼ਾ ਤੁਹਾਡਾ ਲੱਗ ਜਾਏਗਾ ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਇਹ ਬੰਦੇ ਦੋ ਕਿਡਨਾਪ ਹੋ ਗਏ ਤੁਸੀਂ 8000 ਯੂ ਐਸ ਡਾਲਰ ਸਾਨੂੰ ਦਿਓ ਨਹੀਂ ਤਾਂ ਹੀ ਇਹ ਬੰਦੇ ਰੀਲੀਜ਼ ਹੋ ਸਕਣਗੇ ਸੋ ਪੁਲਿਸ ਨੂੰ 30 12 ਨੂੰ ਇਹ ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਰਾਮਬਗ ਥਾਣੇ ਚ ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ 192 ਨੰਬਰ ਔਰ ਉਹਦੇ ਦੀ ਤਫਤੀਸ਼ ਦੇ ਵਿੱਚ ਡੀ ਸੀ ਪੀ ਮੰਦੇਰ ਸਾਹਿਬ ਦੀ ਸੁਪਰਵਾਈਜ਼ਨ ਦੇ ਵਿੱਚ ਰਪਾਲ ਸਿੰਘ ਏ ਡੀ ਸੀ ਪੀ ਵਿਨੀਤ ਸਾਡੇ ACP ਸਾਹਿਬ ਹੀ ਸੀ ਔਰ ਨਾਲ ਬਲਜਿੰਦਰ ਔਰ ਕਪਿਲ ਜਿਹੜੇ ਇਹਨਾਂ ਦੇ ਐਸਐਚਓ ਤੇ ਚੌਕੀ ਇਨਚਾਰਜ ਸਾਰੇ ਇੱਕਦਮ ਐਕਸ਼ਨ ਚ ਆਏ ਬੜਾ ਸਵਿਫਟ ਐਕਸ਼ਨ ਕੀਤਾ ਗਿਆ ਔਰ ਜਿਹੱਚੇ ਦੋਨੇ ਬੰਦੇ ਪਹਿਲਾਂ ਰਿਕਵਰ ਕੀਤੇ ਗਏ ਹੁਸ਼ਿਆਰਪੁਰ ਏਰੀਏ ਚ ਉਸ ਅਸੀਂ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਝ ਹੈਲਪ ਲਈ ਜਦੋਂ ਇੱਕ ਵਾਰ ਇਹ ਰਿਕਵਰ ਹੋ ਗਏ ਤੇ ਅਸੀਂ ਟ੍ਰੇਸ ਕਰਨ ਚ ਲੱਗੇ ਉਹਦੇ ਚ ਦੋ ਮੁਲਜ਼ਮ ਜਿਹੜੇ ਤਿੰਨਾਂ ਚੋਂ ਫੜੇ ਗਏ ਇਕ ਦਾ ਨਾਂ ਹੈ ਅੰਕਿਤ ਇਹ 22 ਸਾਲ ਦਾ ਹੈਗਾ ਇਹ ਰਾਮਗੜ੍ਹ ਪਿੰਡ ਪੈਂਦਾ ਕਪੂਰਥਲੇ ਚ ਉੱਥੋਂ ਦਾ ਰਹਿਣ ਵਾਲਾ ਹੈ ਇਟਲੀ ਤੋਂ ਡਿਪੋਰਟ ਹੋਇਆ ਹੋਇਆ ਹੈ 5 ਮਹੀਨੇ ਪਹਿਲਾਂ ਹੁਣ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਜਲੰਧਰ ਕੰਮ ਕਰ ਰਿਹਾ ਹੈ ਪੜਾਈ ਦੇ ਵਿੱਚ 12ਵੀਂ ਪਾਸ ਹੈ ਇਹ ਇੰਦਰਜੀਤ ਜਿਹੜਾ ਹੈ ਇਹ ਚੰਦਪੁਰ ਪਿੰਡ ਹੈਗਾ ਪਤਾਰਾ ਥਾਣਾ ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ 22 ਸਾਲ ਦਾ ਹੈ ਤੇ 12ਵੀਂ ਪਾਸ ਹੈ ਕੰਮ ਕੋਈ ਨਹੀਂ ਕਰਦਾ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਜਿਹੜਾ ਇੰਦਰਜੀਤ ਹੈ ਇਹਦੇ ਖਿਲਾਫ ਤਿੰਨ ਮੁਕਦਮੇ ਪਹਿਲਾਂ ਜੱਟ ਜੀ ਨੇ 1458 ਵਗੈਰਾ ਦਾ ਜਿਹੜਾ ਸੀਰੀਅਸ ਹੁੰਦਾ ਹੈ ਇਸੇ ਨੂੰ ਲਰਕਿੰਗ ਹਾਊਸ ਸਟ੍ਰੈਸ ਪਾਈਸ ਐਟ ਨਾਈਟ ਐਂਡੀਪੀਐਸ ਦਾ ਹੈਗਾ ਰਾਮਾ ਮੰਡੀ ਜਲੰਧਰ ਕਮਿਸ਼ਨਰੇਟ ਚ ਨਕੋਦਰ ਫਗਵਾੜਾ ਦੇ ਵਿੱਚ ਵੀ ਆਰਮਜ਼ੈਕ ਦਾ ਇੱਥੇ ਪਰਚਾ ਹੈਗਾ ਸੋ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ ਜਿਹੜੀ ਇਹਨਾਂ ਦੇ ਬਰਾਮਦਗੀ ਹੋਈ ਹੈ ਉਹ ਇੱਕ ਕਾਰ ਹੈ ਸਵਿਫਟ ਡਿਜ਼ਾਇਰ ਔਰ ਕੁਛ ਪੈਸੇ ਇਹਨਾਂ ਨੇ ਉਹਦੇ ਜਿਹੜਾ ਅੰਕਿਤ ਹੈ ਉਹਦੇ ਖਾਤੇ ਚ ਪਾਏ ਸੀਗੇ ਉਹ ਵੀ ਅਸੀਂ ਫ੍ਰੀਜ਼ ਕਰਾ ਰਹੇ ਹਾਂ ਸੋ ਮੈਂ ਇਹਨੂੰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਚੰਦੀ ਘੰਟੇ ਦੇ ਵਿੱਚ ਇਹ ਸਾਰੀ ਜਦੋਂ ਪੁਲਿਸ ਨੂੰ ਤਲਾਬ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਔਰ ਦੋਨੋਂ শ্রীলੰਕਨ ਨੈਸ਼ਨਲ ਸਹੀ ਸਲਾਮਤ ਬਰਾਮਦ ਕੀਤੇ ਗਏ ਔਰ ਤਿੰਨਾਂ ਚੋਂ ਦੋ ਮੁਲਜ਼ਮ ਅਸੀਂ ਫੜ ਲਏ ਆ ਤੀਸਰਾ ਮੁਲਜ਼ਮ ਵੀ ਜਲਦੀ ਫੜਿਆ ਜਾਏਗਾ ਇਹ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਦੀ ਜਗ੍ਹਾ ਹੋ ਗਈ ਪਿੰਡ ਤੱਲਣ ਕਾਫੀ ਮਸ਼ਹੂਰ ਪਿੰਡ ਹੈ ਜਿੱਥੇ ਗੁਰਦੁਆਰਾ ਸਾਹਿਬ ਵੀ ਨੇ ਜਲੰਧਰ ਦੇ ਹਾਤੀ ਦੇ ਵਿੱਚ ਪੈਂਦਾ ਹੈ ਉੱਥੋਂ ਇਹ ਗ੍ਰਿਫਤਾਰ ਕੀਤੇ ਗਏ ਨੇ ਜਿਹੜਾ ਇੱਕ ਲੜਕਾ ਬਾਕੀ ਆ ਉਹ ਗੁਰਪ੍ਰੀਤ ਹੈਗਾ ਪੀਰ ਮਾਨਾ ਬਟਾਲਾ ਗੁਰਦਾਸਪੁਰ ਦਾ ਇਹ ਵੀ ਇਟਲੀ ਤੋਂ ਵਾਪਸ ਆਇਆ ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ ਹੈ ਕੰਪਲੇਂਟ ਕੌਣ ਸੀਗਾ ਤੁਹਾਡੇ ਕੋਲ ਕੰਪਲੇਂਟ ਨਹੀਂ ਕੀਤੀ ਸੀ ਆਪਾਂ ਨੂੰ ਜਿਹੜੇ ਨਾਲ ਦੇ ਦੋ ਬੰਦੇ ਸੀ ਜਿਹਨਾਂ ਚੋਂ ਨੀਲੀ ਜੀਤਨ ਹੈਗਾ ਇਹ Sri Lankan National ਹੀ ਹੈ ਉਨੇ ਕੰਪਲੇਨਟ ਕੀਤੀ ਸੀ ਕਿ ਇਦਾਂ ਸਾਡੇ ਸਾਥੀ ਇੱਕ ਲੇਡੀ ਤੇ ਇੱਕ ਏਜੰਟਸ ਨੂੰ ਇਦਾਂ ਲੈ ਗਏ ਸੀਗੇ ਝਾਂਸਾ ਦੇ ਕੇ ਤੇ ਹੁਣ ਸਾਨੂੰ ਪਤਾ ਲੱਗਿਆ ਕਿ ਸਾਨੂੰ ਕਿਡਨਾਪਿੰਗ ਦੀ ਇੱਕ ਧਮਕੀ ਦੇ ਕੇ ਪੈਸੇ ਫਰੋਤੀ ਦੇ ਤੌਰ ਤੇ ਪੁਆਏ ਜਾ ਰਹੇ ਨੇ। ਇਸ ਤਰ੍ਹਾਂ ਦਾ ਗੈਂਗ kidnapp ਕਰਨ ਵਾਲਾ ਇਹਦਾ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਕਿਸ ਦੇਖੋ ਬੇਸਿਕਲੀ ਤਾਂ ਜੋ ਇਹਦੇ ਚ ਪਤਾ ਲੱਗਿਆ ਕਿ ਇਹ ਬੰਦੇ ਕ੍ਰਿਮੀਨਲ ਪ੍ਰਵਿਰਤੀ ਦੇ ਤਾਂ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਆਰਮਜ਼ ਐ 10 DPS ਐ ਔਰ 458 ਬੜੀ ਸੀਰੀਅਸ ਕ੍ਰਾਈਮ ਹੁੰਦਾ ਉਹਦੇ ਚ ਵਾਂਟਡ ਨੇ ਹੁਣ ਜਿਹੜੀ ਕੜੀ ਜੁੜਨੀ ਆ ਉਹ ਜਿਹੜਾ ਅਸੀਥਾ ਨਾਮ ਦਾ శ్రీਲੰਕਨ ਇਹਨਾਂ ਨੂੰ ਮਿਲਿਆ ਉੱਥੇ ਦਿੱਲੀ ਜਿਨੇ ਸਾਰੀ ਦੱਸ ਪਾਈ ਔਰ ਜਿਨੇ ਇਹਨਾਂ ਨੂੰ ਲਿਓਰ ਕੀਤਾ ਇਸ ਕੰਮ ਚ ਕਿ ਤੁਹਾਨੂੰ ਇਦਾਂ ਵੀਜ਼ਾ ਮਿਲ ਜੇਗਾ ਉਹ ਸਾਰੀ ਕਾਂਸਪਰੇਸੀ ਉਸ ਤੋਂ ਵੀ ਕਲੀਅਰ ਹੋਣੀ ਹੈ ਬਟ ਇਹਨਾਂ ਤੋਂ ਇਹ ਗੱਲ ਬੜੀ ਕਲੀਅਰ ਹੈ ਕਿ ਇਹ ਬੰਦੇ ਕ੍ਰਿਮੀਨਲ ਮਾਈਂਡ ਦੇ ਸੀ ਔਰ ਕ੍ਰਿਮੀਨਲ ਇੰਟੈਂਸ਼ਨ ਨਾਲ ਹੀ ਇਹ ਸਾਰੀ ਯੋਜਨਾਬੱਧ ਤਰੀਕੇ ਨਾਲ ਹੀ ਅੰਮ੍ਰਿਤਸਰ ਲਿਆਂਦਾ ਗਿਆ ਔਰ ਉਹਨਾਂ ਨੇ ਇਤੋਂ ਹੋਟਲ ਚ ਰਖਾਇਆ ਔਰ ਰਖਾ ਕੇ ਮੁੜ ਕੇ ਦੋ ਜਣੇ ਨੂੰ ਲੈ ਕੇ ਦੂਰ ਨੂੰ ਰਹਿਣਤਾ ਸੋ ਥੈਟ ਉਹ ਪੈਸੇ ਜਿਹੜੇ ਆ ਉਹ ਵਸੂਨ ਕਰ ਸਕਦੇ। ਬਸ ਬੇਸਿਕਲੀ ਜਿਹੜਾ ਗੈਂਗ ਚੱਲ ਰਿਹਾ ਹੈ ਇਹ ਨੈਸ਼ਨਲ ਲੈਵਲ ਤੇ ਚੱਲ ਰਿਹਾ ਹੈ ਕਿਉਂਕਿ ਇਸ ਦਾ ਸ਼੍ਰੀਲੰਕਾ ਦੇ ਲੋਕਾਂ ਨੂੰ ਉੱਥੇ ਲੈ ਕੇ ਆਉਣਾ ਪੈਂਦਾ। ਦੇਖੋ ਨੈਸ਼ਨਲ ਲੈਵਲ ਵਾਲੀ ਗੱਲ ਤਾਂ ਆਪਾਂ ਇੱਕ ਜੋੜ ਸਕਦੇ ਹਾਂ ਕਿ ਦਿੱਲੀ ਬੰਦੇ ਘੁੰਮਣ ਆਏ ਔਰ ਜਿਹੜਾ ਉੱਥੇ ਦਾ ਬੰਦਾ ਇਹਨਾਂ ਨੂੰ ਮਿਲਿਆ ਜਿਹਦਾ ਜਿੰਨੇ ਮੇਨ ਇਹ ਦੱਸ ਪਾਈ ਹੈ ਅਸੀਥਾ ਨਾਮ ਦਾ ਡਰ ਸ਼੍ਰੀਲੰਕਾ ਲੜਕਾ ਹੁਣ ਇਹਨਾਂ ਦੇ ਸਾਰੇ ਅਸੀਂ ਪੁੱਛਗਿੱਦੇ ਵਿੱਚ ਉਹਨੂੰ ਪਹਿਲਾਂ ਤਾਂ ਨਾਮਜ਼ਦ ਕਰਕੇ ਟਰੈਕ ਕਰਕੇ ਉਹਨੂੰ ਫੜਨਾ ਬੜਾ ਜ਼ਰੂਰੀ ਹੈ। ਉਹ ਕੋ ਦੇਖੋ ਆਪਣੇ ਮੁਲਕ ਦੇ ਬੰਦੇ ਨਾਲ ਬੰਦਾ ਜ਼ਿਆਦਾ ਘੁਲ ਮਿਲ ਜਾਂਦਾ ਜਦੋਂ ਘੁੰਮਣ ਆਇਆ ਐਚੂਅਲੀ ਦੇ ਫੀਲ ਮੋਰ ਸਿਕਰ ਉਸ ਤੋਂ ਬਾਅਦ ਉਹਨੇ ਅੱਗੇ ਇਹਨਾਂ ਦੀ ਨਾਲ ਕਿਦਾਂ ਕੰਟੈਕਟ ਸੀਗਾ ਅੰਕਿਤਨਾ ਤੇ ਜਿਹੜਾ ਮੁੰਡਾ ਇੰਦਰਜੀਤ ਤੇ ਦੂਜਾ ਗੁਰਪ੍ਰੀਤ ਹੈਗਾ ਸੋ ਉਹ ਵੀ ਸਾਰੀ ਕੜੀ ਦੇਖੀ ਜਾਊਗੀ ਅਸੀਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਇਮੀਡੀਏਟਲੀ ਇਹ ਸੈਂਸੇਸ਼ਨਲ ਕ੍ਰਾਈਮ ਹੈ ਕਿਡਨੈਪਿੰਗ ਐਕਸਟਰਸ਼ਨ ਔਰ ਕੱਲ ਨੂੰ ਕਿਸੇ ਫੋਰਨ ਨੈਸ਼ਨਲ ਦੀ ਜਾਨ ਨੂੰ ਵੀ ਖਤਰਾ ਬਣ ਸਕਦਾ ਸੀਗਾ ਸ਼੍ਰੀਲੰਕਾ ਕੱਥੇ ਘੁੰਮਣਾ ਸੀ ਕਿ ਥੋੜੀ ਵਿਦੇਸ਼ ਪਰ ਜਲਦੀ ਖਰਾਕ ਤੇ ਵਿੱਚ ਨਹੀਂ ਆਏ ਤਾਂ ਘੁੰਮਣੇ ਸੀ ਉਹ ਕਹਿੰਦੇ ਸੀ ਦਿੱਲੀ ਉੱਥੇ ਹੀ ਇਹ ਗੱਲ ਚੱਲੀ ਵੀ ਤੁਹਾਨੂੰ ਐਲਬੇਨੀਆ ਭੇਜ ਦਈਏ ਬਿਕੋਜ਼ ਤੁਹਾਨੂੰ ਪਤਾ ਹੈ ਕਿ ਉੱਥੇ ਵੀ ਇਕਨੋਮੀ ਦੇ ਵਿੱਚ ਪ੍ਰੋਬਲਮ ਤਾਂ ਹੈ ਹੀ ਹੈ ਚੱਲ ਰਹੀ ਆਪਾਂ ਪੜਦੇ ਆਂ ਸਾਰੇ ਸ਼੍ਰੀਲੰਕਾ ਤੋਂ ਨਹੀਂ ਕਿਤੇ ਕੋਈ ਕੰਟੈਕਟ ਹੋਇਆ ਸੀ ਮਾਦਾ ਕਿ ਸ਼੍ਰੀਲੰਕਾ ਦੀ ਨਹੀਂ ਗੱਲ ਦੱਸੀ ਉਹਨਾਂ ਨੇ ਦਿੱਲੀ ਦੀ ਦੱਸੀ ਹੈ ਉਹਨਾਂ ਦੀ ਪੁੱਛਗਿੱਛ ਤੋਂ ਵੀ ਜਿਹੜੀ ਮੁਢਲੀ ਹੋਈ ਹੈ ਉਹ ਤੋਂ ਇੱਕ ਅਲੱਗ ਕੈਲਿਬ੍ਰੇਟ ਕੁਝ ਹੋਈ ਹੈ ਬਾਕੀ ਤਸਦੀਕ ਕਰਨੀਆਂ ਜ਼ਰੂਰੀ ਨੇ ਅਜੇ ਤੱਕ ਪਹਿਲੇ ਵੀ ਇਹਨਾਂ ਨੇ ਕੋਈ ਅਜਿਹੀ ਅਲਾਈਨਮੈਂਟ ਕੀਤੀ ਹੈ ਜਿਹੜੇ ਦੋ ਦੋਸ਼ੀ ਨਹੀਂ ਆ ਦੇ ਖਿਲਾਫ ਤਿੰਨ ਪਕੜਮੇ ਨੇ ਉਹ ਡਿਫਰੈਂਟ ਹੈ ਉਹ ਤਾਂ ਇੱਕ ਤਾਂ ਰਾਤ ਨੂੰ ਜਾ ਕੇ ਸੱਟਾ ਮਾਰਨੀ ਆ ਕਿਸੇ ਦੇ ਇੱਕ ਐਨਡੀਪੀਐਸ ਐਕਟ ਦਾ ਹੈਗਾ ਨਕੂਤਰ ਰਾਮਾ ਮੰਡੀ ਤੇ ਫਵਾੜੇ ਦੇ ਵਿੱਚ ਆਰਮਜ਼ ਐਕਟ ਦਾ ਵੀ ਹੈ ਸੋ ਉਥੋਂ ਕਲੀਅਰ ਹੁੰਦਾ ਕਿ ਬੰਦਾ ਕ੍ਰਿਮੀਨਲ ਬੈਂਟ ਆਫ ਮਾਈਂਡ ਦਾ